ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਕਿਹਾ ਜਾਂਦਾ ਹੈ ਕਿ ਇਨਸਾਨੀਅਤ ਜਿਉਂਦੀ ਰਹੇਗੀ ਤਾਂ ਦੁਨੀਆ ਚਮਕਦੀ ਰਹੇਗੀ। ਦੱਸ ਦਈਏ ਕਿ ਗੀਤਾ ਭਵਨ ਰੋਡ ਤੇ ਆਹ ਬਾਲੀ ਗਵਾਚੀ ਸੀਗੀ, ਲੇਕਿਨ ਸਾਨੂੰ ਚੰਗੇ ਇਨਸਾਨ ਮਿਲ ਗਏ। ਬਾਲੀ ਗਵਾਚੀ ਹੈ ਲੇਕਿਨ ਇਨਸਾਨੀਅਤ ਭਰਪੂਰ ਇਨਸਾਨ ਉਹਨਾਂ ਨਾਲ ਮੇਲ ਹੋਇਆ ਔਰ ਇਹ ਸ਼ਬਨਮ ਪ੍ਰਿੰਟਿੰਗ ਪ੍ਰੈਸ ਦੇ ਬਾਹਰ ਇਹ ਸੋਨੇ ਦੀ ਜਿਹੜੀ ਬਾਲੀ ਹੈ ਜਾਂ topas ਕਹਿ ਲਈਏ, ਇਹ ਹੇਠਾਂ ਡਿੱਗਿਆ ਸੀਗਾ ਔਰ ਸ਼ਬਨਮ ਪ੍ਰਿੰਟਿੰਗ ਪ੍ਰੈਸ ਦੇ ਬਾਹਰ ਵੀਰ ਉਹਨਾਂ ਨੂੰ ਮਿਲਦਾ ਹੈ। ਪੂਰੀ ਜਾਣਕਾਰੀ ਅਸੀਂ ਇਹਨਾਂ ਤੋਂ ਹਾਸਲ ਕਰ ਲੈਂਦੇ ਹਾਂ, ਕਿੱਥੋਂ ਮਿਲਿਆ, ਕਦੋਂ ਦੀ ਘਟਨਾ ਹੈ। ਪਰ ਨਾਲ ਦੀ ਨਾਲ ਮੈਂ ਜ਼ਰੂਰ ਜਿਸ ਭੈਣ ਦੀ ਵੀ ਇਹ ਬਾਲੀ ਹੈ, topas ਹੈ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਇਹਨੂੰ, ਇਹਦਾ ਜਿਹੜਾ ਦੂਜਾ ਪਾਰਟ ਹੈ, ਹੁਣ ਪਤਾ ਨਹੀਂ ਇਹਨੂੰ ਤੁਸੀਂ ਸੱਜੇ ਕੰਨ 'ਚ ਪਾਉਂਦੇ ਸੀ ਕਿ ਖੱਬੇ ਕੰਨ 'ਚ ਪਾਉਂਦੇ ਸੀਗੇ, ਜਿਹੜਾ ਦੂਜਾ ਹਿੱਸਾ ਆ ਉਹਨੂੰ ਨਾਲ ਲੈ ਕੇ ਆਉਣਾ ਤੇ ਤੁਹਾਨੂੰ ਤੁਹਾਡੀ ਅਮਾਨਤ ਮਿਲ ਜਾਵੇਗੀ। ਆਜੋ ਵੀਰ, ਮਾੜੀ ਜਿਹੀ ਗੱਲਬਾਤ ਕਰ ਲਈਏ। ਤੇ ਇਹ ਤੁਹਾਨੂੰ ਜਿਹੜੀ topas ਹੈ ਇਹ ਕਿੱਥੋਂ ਮਿਲਿਆ ਜੀ?
ਸਾਢੇ ਸੱਤ ਵਜੇ ਮੈਂ ਸ਼ੋਪ ਔਫ, ਕੱਲ੍ਹ ਰਾਤ ਸਾਢੇ ਸੱਤ ਵਜੇ ਨਾ ਸ਼ੋਪ ਔਫ ਕਰ ਰਿਹਾ ਸੀ ਅਤੇ then ਉਦੋਂ ਮੈਂ ਔਫ ਕਰਦੇ ਦੇਖ ਪੈਰਾਂ 'ਚ ਇੱਕੋ ਦਮ ਮੋਹਰੇ ਆਈ ਤਾਂ ਮੈਂ ਦੇਖਿਆ ਕਿ ਵਾਕਈ ਜੈਨੂਅਨ।
ਅੱਜ ਦੀ ਗੱਲ ਹੈ ਜੀ। ਹੂੰ ਚਮਕਦੀ ਚੀਜ਼ ਪੈਰਾਂ 'ਚ ਆ ਗਈ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਮੈਂ ਚੈੱਕ ਕੀਤਾ, ਚੈੱਕ ਕਰਵਾਇਆ ਕਿ ਵਾਕਈ ਜੈਨੂਅਨ ਪੀਸ ਆ ਅਤੇ then ਮੈਂ ਤੁਹਾਨੂੰ ਕਾਲ ਕਰਤਾ then up.
ਹੂੰ ਇੱਦਾਂ ਤਾਂ ਨਹੀਂ ਕਿ ਕੋਈ ਕੱਲ੍ਹ ਤੁਹਾਡੇ ਇੱਥੇ ਕਸਟਮਰ ਆਏ ਹੋਣ ਕਾਰਡ ਬਣਵਾਉਣ ਲਈ, ਉਹਨਾਂ ਦਾ ਡਿੱਗ ਗਿਆ ਹੋਵੇ?
ਮੈਂ ਇੱਦਾਂ ਨਹੀਂ ਕਹਿੰਦਾ ਕਿ ਮਤਲਬ ਹੋ ਸਕਦਾ ਬਟ ਕਿ ਮੈਂ ਕਿ ਜਿਹਦੀ ਵੀ ਆ ਉਹ ਨਾਲ ਦੂਸਰਾ ਪੀਸ ਲੈ ਕੇ ਆਊਗਾ ਤਾਂ ਉਹਦੇ ਨਾਲ ਦਾ।
ਹਾਂ, ਦੇਖੋ ਇਹ ਕੰਡੀਸ਼ਨ ਤਾਂ ਠੀਕ ਹੈ ਨਾ, ਤਾਂ ਜੋ ਜਿਸ ਦੀ ਅਮਾਨਤ ਹੈ ਉਸਦੇ ਕੋਲ ਪਹੁੰਚੇ।
ਜੀ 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 ਜੀ।
ਇਹ ਔਰ ਇਹਦੀ ਕੀਮਤ ਭਾਜੀ ਉਹਨਾਂ ਨਾਲ ਗੱਲਬਾਤ ਕਰ ਰਹੇ ਸੀ, ਇਹ ਕਹਿੰਦੇ ਕਿ ਵੀਹ ਕੁ ਹਜ਼ਾਰ ਮਾਰਕੀਟ 'ਚ ਤਾਂ ਹੈਗੀ ਹੈ। ਆ ਇੱਕ ਵਾਰੀ ਤੁਸੀਂ ਦੇਖ ਲਓ, topas ਕਾਪੀ ਕਰਕੇ ਨਾ ਬਣਾ ਕੇ ਲੈ ਕੇ ਆਇਓ, ਜੇ ਫੜੇ ਗਏ ਤਾਂ ਫਿਰ ਤੁਹਾਨੂੰ ਪਤਾ ਕਿ ਅਸੀਂ ਫਿਰ ਬਖਸ਼ਦੇ ਨਹੀਂ ਹੁੰਦੇ। ਤਾਂ ਸੱਚੇ ਹੀ ਆਉਣ ਔਰ ਜਿਨ੍ਹਾਂ ਦੀ ਇਹ ਅਮਾਨਤ ਹੈ ਉਹਨਾਂ ਦੀ ਅਮਾਨਤ ਮਹਿਫੂਜ਼ ਹੈ, ਡਰਨ ਦੀ ਕੋਈ ਗੱਲ ਨਹੀਂ। ਤੁਸੀਂ ਇੱਥੇ ਆਉਣਾ, ਗੀਤ ਭਵਨ ਰੋਡ ਤੇ ਸ਼ਬਨਮ ਪ੍ਰਿੰਟਿੰਗ ਪ੍ਰੈਸ ਦੇ ਆ ਜਾਣਾ, ਤੁਹਾਡੀ ਅਮਾਨਤ ਤੁਹਾਨੂੰ ਵਾਪਸ ਮਿਲ ਜਾਵੇਗੀ। ਔਰ ਬਹੁਤ ਖੁਸ਼ੀ ਹੋਈ ਮੈਨੂੰ ਇਹਨਾਂ ਨੂੰ ਮਿਲ ਕੇ, ਕਿਉਂਕਿ ਅੱਜ ਕੱਲ੍ਹ ਡਿਜੀਟਲ ਜ਼ਮਾਨਾ ਹੋਇਆ ਪਿਆ, ਪਰ ਇਨਸਾਨੀਅਤ ਜਿਹੜੀ ਜਿਉਂਦੀ ਹੈ। ਜੀ ਭਾਜੀ, ਕੀ ਕਹੋਗੇ?
ਨਹੀਂ, ਬਸ ਜਿਨ੍ਹਾਂ ਦੀ ਹੈਗੀ ਚੀਜ਼ ਉਹਨਾਂ ਦੇ ਕੋਲ ਪਹੁੰਚ ਜਾਵੇ, ਇਹੀ ਸਭ ਤੋਂ ਵੱਡੀ ਹੈਗੀ ਅਮਾਨਤ, ਕਿਉਂਕਿ ਉਹਨਾਂ ਉਹ ਵੀ ਦੇਖਦੇ ਹੋਣੇ ਕਿ ਕਿੱਥੇ ਹੈਗੀ ਆ, ਉਹਨਾਂ ਕੋਲ ਪਹੁੰਚ ਜੂਗੀ, ਅਗਲੇ ਵੀ ਖੁਸ਼ ਹੋ ਜੂਗੇ, ਅਗਲੇ ਦੀ ਚੀਜ਼ ਮਿਲ ਜੂਗੀ ਹੈਗੀ ਆ, ਬਸ ਆਹੀ ਚੀਜ਼ ਹੈ ਜੀ।
ਜੀ ਹਾਂ, ਤਾਂ ਤੁਹਾਨੂੰ ਮਾਯੂਸ ਹੋਣ ਦੀ ਲੋੜ ਨਹੀਂ, ਕਿਉਂਕਿ ਤੁਹਾਡੀ ਅਮਾਨਤ ਮਹਿਫੂਜ਼ ਹੈ। ਤੁਸੀਂ ਇੱਥੇ ਪਹੁੰਚ ਕੇ ਇਹਦਾ ਦੂਜਾ ਹਿੱਸਾ ਲੈ ਆਉਣਾ। ਤੁਹਾਡੇ ਸੱਜੇ ਕੰਨ ਦੀ ਹੈ ਤਾਂ ਖੱਬੇ ਕੰਨ ਦੀ ਵਾਲੀ ਲੈ ਆਉਣੀ, ਖੱਬੇ ਕੰਨ ਦੀ ਹੈ ਤਾਂ ਸੱਜੇ ਕੰਨ ਦੀ ਨਾਲ ਲੈ ਆਉਣੀ। ਇਹ ਮਿਲਾ ਲੈਣਗੇ, ਇਹ ਸੰਤੁਸ਼ਟ ਹੋ ਜਾਣਗੇ, ਤੁਸੀਂ ਖੁਸ਼ ਹੋ ਜਾਓਗੇ, ਤੁਸੀਂ ਆਪਣੀ ਅਮਾਨਤ ਇੱਥੋਂ ਵਾਪਸ ਲੈ ਜਾਓਗੇ। ਤਾਂ ਟਾਈਮਿੰਗ ਕੀ ਰਹੇਗੀ ਜੀ ਆਪਣੀ?
ਸਵੇਰੇ ਸਾਡੀ ਸ਼ੋਪ ਦਸ ਤੋਂ ਸ਼ਾਮ ਸੱਤ, ਸਾਢੇ ਸੱਤ ਵਜੇ ਤੱਕ ਹੁੰਦੇ ਹਾਂ ਅਸੀਂ ਇੱਥੇ।
ਸਾਢੇ ਸੱਤ ਵਜੇ ਦੇ ਕਰੀਬ ਕਰੀਬ। ਤੁਸੀਂ ਵੈਸੇ ਕਾਲ ਕਰ ਲਈਓ, ਕਾਲ ਕਰਕੇ ਬੋਲ ਦਿਓ ਜੀ।
ਸਾਡਾ ਨੰਬਰ ਵੀ ਹੈਗਾ, ਸਾਡਾ ਨੰਬਰ ਬੋਲ ਦਿਓ ਤੁਸੀਂ।
Nine Seven three eight two triple zero two five nine seven three eight two triple zero two five.
ਦੁਬਾਰਾ ਬੋਲਿਓ। ਤੋ ਇਹਨਾਂ ਦੇ ਨੰਬਰ ਤੇ ਤੁਸੀਂ ਕਾਲ ਕਰ ਲੈਣੀ ਹੈ, ਤੁਹਾਡੀ ਅਮਾਨਤ ਜਿਹੜੀ ਹੈ ਤੁਹਾਨੂੰ ਬਾ ਇੱਜ਼ਤ ਇੱਥੋਂ ਮਿਲ ਜਾਵੇਗੀ। ਹੁਣ ਘਬਰਾਉਣ ਦੀ, ਰੋਣ ਦੀ ਜਾਂ ਸਟ੍ਰੈਸ ਲੈਣ ਦੀ ਲੋੜ ਨਹੀਂ ਹੈ। ਤੁਹਾਡੀ ਅਮਾਨਤ ਇਹਨਾਂ ਕੋਲ ਹੈ, ਤੁਸੀਂ ਆਓਗੇ, ਤੁਹਾਨੂੰ ਬੜੀ ਖੁਸ਼ੀ ਦੀ ਭਾਵਨਾ ਨਾਲ ਤੁਹਾਡੀ ਅਮਾਨਤ ਜਿਹੜੀ ਵਾਪਸ ਦਿੱਤੀ ਜਾਊਗੀ। ਉਮੀਦ ਕਰਦੇ ਹਾਂ ਅਸਲ ਮਾਲਕ ਤੱਕ ਉਸ ਦੀ ਜਿਹੜੀ ਇਹ ਬਾਲੀ ਆ ਉਹ ਬਹੁਤ ਜਲਦ ਪਹੁੰਚੇਗੀ। ਵੀਡੀਓ ਨੂੰ ਵੱਧ ਤੋਂ ਵੱਧ share ਕਰ ਦਿਓ ਔਰ ਜਿਹੜਾ ਇਨਸਾਨੀਅਤ ਦਾ ਮੈਸੇਜ ਇਸ ਫੈਮਿਲੀ ਨੇ ਦਿੱਤਾ ਹੈ, ਨਾਲ ਦੀ ਨਾਲ ਇਹਨਾਂ ਦੀ ਤਾਰੀਫ ਵੀ ਬਹੁਤ ਜ਼ਰੂਰੀ ਹੈ। ਮੈਂ ਸਟਾਰਟਿੰਗ 'ਚ ਹੀ ਕਿਹਾ ਸੀ, ਇਨਸਾਨੀਅਤ ਜਿਉਂਦੀ ਰਹੇਗੀ ਤਾਂ ਦੁਨੀਆ ਚਮਕਦੀ ਰਹੇਗੀ। ਸੋਨਾ ਵੀ ਤਾਂ ਹੀ ਚਮਕਣਾ ਜੇ ਇਨਸਾਨੀਅਤ ਜਿਉਂਦੀ ਰਹੇਗੀ। ਬਹੁਤ ਬਹੁਤ ਸ਼ੁਕਰੀਆ।